ਇਨਸ਼ਾਅੱਲ ਜਨਰਲ ਲੈਪਰੋਸਕੋਪੀ ਸਰਜਨ ਸਿਵਰ ਹਸਪੀਟਲ ਕੋ ਦਾਸ ਪਰ ਮੈਂ ਪਿਛਲੇ 2 ਸਾਲ ਤੋਂ ਇੱਥੇ ਸਰਵਿਸ ਕਰ ਰਿਹਾ ਹਾਂ ਉਸ ਤੋਂ ਪਹਿਲਾਂ ਮੈਂ ਦੁਸ਼ਾਰਮਜਾ ਸਿੰਘ ਸੀਗਾ ਮੈਂ 31 ਅਕਤੂਬਰ 2023 ਨੂੰ ਪੇਸ਼ੰਤ ਮਨਪੀ ਸਿੰਘ son of ਪ੍ਰੀਤਮ ਸਿੰਘ ਦਾ ਲੈਫਟ ਵੈਰੀਕੋਸੀਨ ਦਾ ਆਪਰੇਟ ਕੀਤਾ ਉਸ ਤੋਂ ਬਾਅਦ ਮੈਂ ਪੇਸ਼ੰਤ ਨੂੰ 4 ਦਿਨ ਨੂੰ ਡਿਸਚਾਰਜ ਕਰਤਾ ਤੇ ਉਸ ਤੋਂ ਬਾਅਦ ਪੇਸ਼ੰਤ ਦੋ ਦਿਨ ਬਾਅਦ ਮੈਨੂੰ ਫੋਲੋਅ ਅਪ ਤੇ ਉਹ ਪੜੀ ਤੇ ਵੀ ਦਿਖਾਣ ਆਇਆ ਤੇ ਉਸ ਬਾਅਦ ਪੇਸ਼ੰਤ ਨਹੀਂ ਆਇਆ ਫਰਵਰੀ ਮਹੀਨੇ ਵਿੱਚ ਪੇਸ਼ੰਤ ਨੇ ਪੇਰੈਂਟਸ ਪਲੱਸ ਇੱਕ ਆਪਣਾ ਨੁਮਾਇੰਦਾ ਲੈ ਕੇ ਉਹ ਪੜੀਚੇ ਆਏ ਤੇ ਉਹਨਾਂ ਨੂੰ ਮੈਨੂੰ ਕੁਝ ਰਿਪੋਰਟਸ ਦਿਖਾਈਆਂ ਪੇਸ਼ੈਂਟ ਦੀਆਂ ਤੇ ਮੈਂ ਬੜੀ ਹਲੀਮੀ ਨਾਲ ਉਹਨਾਂ ਨੂੰ ਕਿਹਾ ਕਿ ਮੈਂ ਪੇਸ਼ੈਂਟ ਦਾ ਜੋ ਵੀ ਕੋਈ ਮੁਸ਼ਕਲ ਹੈ ਉਹ ਹੀ ਹੱਲ ਕਰਦਾ ਹਾਂਗਾ ਪਰ ਪੇਸ਼ੈਂਟ ਨੇ ਪੇਸ਼ੈਂਟ ਪਲੱਸ ਉਹਦੇ ਰੈਨਰ ਪੇਸ਼ੈਂਟ ਦੇ ਅਟੈਂਡੈਂਟਸ ਨੇ ਮੇਰੇ ਤੇ ਰਿਸ਼ੋਦੇਵ ਬਲੇਮ ਲਾਇ ਗਲਤ ਇਲਜ਼ਾਮ ਲਾਇ ਜੋ ਕਿ ਸਾਰਾ ਸਾਰ ਝੂਠ ਹੈ ਉਸ ਤੋਂ ਬਾਅਦ ਪੇਸ਼ੈਂਟ ਇੱਥੋਂ ਚਲਾ ਗਿਆ ਪੇਸ਼ੈਂਟ ਦੇ ਅਟੈਂਡੈਂਟ ਚਲੇ ਗਏ ਉਹਨਾਂ ਨੇ ਕਿਸਾਨ ਯੂਨੀਅਨ ਦੀ ਮਦਦ ਨਾਲ ਇੱਥੇ ਤਾਂ ਨਾ ਆਇਆ ਪਿਛਲੇ ਸੰਡੇ ਲਾਸ ਸੰਡੇ ਦੇਖੋ ਕਿਸਾਨ ਵੀਰ ਵੀ ਸਾਡੇ ਸਾਰੇ ਭਰਾ ਨੇ ਅਸੀਂ ਸਾਰੇ ਜਿੱਥੇ ਨੂੰ ਜੀ ਰਿਸਪੈਕਟ ਕਰਦੇ ਨੇ ਬਟ ਵਿਦਆਉਟ ਫੈਕਟਸ ਉਹਨਾਂ ਨੇ ਇੱਕ ਡਾਕਟਰ ਦੇ ਖਿਲਾਫ ਇਥੇ ਬਲੇਮ ਲਈ ਗਲਤ ਇਲਜ਼ਾਮ ਲਗਾਏ ਇੱਕ ਉਹਨਾਂ ਨੇ ਇਲਜ਼ਾਮ ਮੇਤੇਆ ਇਲਜ਼ਾਮ ਲਾਇਆ ਕਿ ਮੈਂ ਪੇਸ਼ੰਦ ਹਰਨੀਆਂ ਦਾ ਆਪਰੇਟ ਕੀਤਾ ਪੇਸ਼ੰਦ ਹਰਨੀਆਂ ਦਾ ਨਹੀਂ ਲੈਫਟ ਵੈਰੀਕੋਸੀਲ ਦਾ ਆਪਰੇਟ ਕੀਤਾ ਦੂਸਰਾ ਉਹ ਕਹਿ ਰਿਹਾ ਕਿ ਮੈਂ ਆਪਰੇਸ਼ਨ ਨਹੀਂ ਕੀਤਾ ਆਪਰੇਸ਼ਨ ਮੈਂ ਪੇਸ਼ੰਦ ਦੀ ਕੰਸੈਂਟ ਲੈਣ ਤੋਂ ਬਾਅਦ ਐਨਐਸਆ ਦੀ ਫਿਟਨੈਸ ਲੈਣ ਤੋਂ ਬਾਅਦ ਇੱਥੇ ਆਪਰੇਟ ਕੀਤਾ ਜੋ ਜਿਹਦੇ ਆਰਟੀ ਨੋਟਸ ਵੀ ਹੈਗੇ ਜਦੀ ਫੋਟੋਗ੍ਰਾਫਸ ਉਸ ਬਾਅਦ ਉਹਨਾਂ ਨੇ ਮੇਰੇ ਤੇ ਇੱਕ ਅਲਜ਼ਾਮ ਲਾਇਆ ਕਿ ਇਹਨਾਂ ਨੇ ਬਾਹਰੋਂ ਡਾਕਟਰ ਬੁਲਾ ਕੇ ਇੱਥੇ ਆਪਰੇਟ ਕੀਤਾ ਤੇ ਉਹਨੂੰ ਪੈਸੇ ਦਿੱਤੇ ਜੋ ਕਿ ਸਾਰਾ ਸਾਰ ਝੂਠ ਹੈ ਅਸੀਂ ਕਿਸੇ ਵੀ ਡਾਕਟਰ ਨੂੰ ਬਾਹਰੋਂ ਨਹੀਂ ਬੁਲਾਇਆ ਉਹਦਾ ਆਪਰੇਟ ਮੈਂ ਹੀ ਕੀਤਾ ਸੀਗਾ ਮੈਂ ਸੋਸ਼ਲ ਮੀਡੀਆ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਹਰ ਜਥੇਬੰਦੀ ਦੀ ਰਿਸਪੈਕਟ ਕਰਦੇ ਹਾਂ ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਹਾਂ ਪਰ ਜਥੇਬੰਦੀਆਂ ਨੂੰ ਵੀ ਵਿਦਆਉਟ ਆਫ ਐਫੈਕਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਜੋ ਵੀ ਪੇਸ਼ੈਂਟ ਮਰੀ ਸਰ ਡਾਕਟਰ ਦੇ ਖਿਲਾਫ ਇਹ ਸਤਨ ਗਲਤ ਇਲਜ਼ਾਮ ਨਹੀਂ ਲਾਣ ਕਰਨੀ ਚਾਹੀਦੇ ਇਸ ਤਰ੍ਹਾਂ ਮੈਂਟਰਲ ਅਸਸਮੈਂਟ ਹੁੰਦੀ ਹੈ ਅਸੀਂ ਡਾਕਟਰ ਇਹਨਾਂ ਲਾਤਾ ਵਿੱਚ ਕਿਦ ਤਰ੍ਹਾਂ ਕੰਮ ਕਰ ਸਕਾਂਗੇ ਕਿ ਕਿਦ ਦਾ ਤਰ ਤਰ ਮਾਇਰੀ ਹੋਏਗਾ ਸਰ ਅਸੀਂ ਸੋਸ਼ਲ ਜਸੀ ਚਾਹੁੰਦੇ ਆ ਕਿ ਹਰ ਮੈਂਟਰਲ ਅਸਸਮੈਂਟ ਨਾ ਹੋਏ ਕਿ ਕਿਸਾਨ ਜਿੱਥੇ ਬੰਦੀ ਹੈ ਜੋ ਵੀ ਆਪਣੇ ਇੰਤਜ਼ਾਮ ਲਾ ਰਹੇ ਨੇ ਉਹ ਆਪਣੇ ਇੰਤਜ਼ਾਮ ਵਾਪਸ ਲੈਣ ਕਿੰਨੋਂ ਗੱਲ ਡਾਕਟਰ ਕੋਲੋਂ ਪੁੱਛੋਂਗੇ ਬਸ ਇਹ ਦਰ ਨਾ ਹੋਵੇ ਆਪਣੇ ਡਾਕਟਰ ਤੇ ਬਹੁਤ ਮਾਣ ਹੈ ਸਾਡੇ ਤੇ ਬਹੁਤ ਮਾਣ ਹੈ ਹਾਂਜੀ ਦਾਦਾ ਕੀ ਮਸਲਾ ਆ ਸਾਡਾ ਮਸਲਾ ਇਹ ਹੈ ਜੀ ਸਾਡੇ ਡਾਕਟਰ ਸਾਹਿਬ ਸੀਗੇ ਡਾਕਟਰ ਵਿਸ਼ਾਲ ਉਹਨਾਂ ਨੇ ਇੱਕ ਪੇਸ਼ੈਂਟ ਦੀ ਸਰਜਰੀ ਕੀਤੀ ਪਿਛਲੇ ਦਿਨਾਂ ਦੇ ਵਿੱਚ ਅ ਪਿਛਲੇ ਅਕਤੂਬਰ ਮਹੀਨੇ ਵਿੱਚ ਸਰਜਰੀ ਕੀਤੀ ਉਹ ਪੇਸ਼ੈਂਟ ਦੀ ਪਹਿਲੀ ਗੱਲ ਆ ਉਹ ਪੇਸ਼ੈਂਟ ਕਹਿ ਰਿਹਾ ਕਰੋ ਉਹ ਹਰਨੀਆਂ ਦਾ ਆਪਰੇਟ ਆ ਜਦਕਿ ਉਹ ਹਰਨੀਆਂ ਦਾ ਆਪਰੇਟ ਨਹੀਂ ਹੈ ਉਹ ਆਪਰੇਟ ਸੀਗਾ ਵੈਰਾਈਕੋਸੀਲ ਦਾ ਵੈਰਾਈਕੋਸੀਲ ਇੱਕ ਬਿਮਾਰੀ ਹੁੰਦੀ ਹੈ ਜਿਹਦਾ ਆਪਰੇਟ ਕੋਈ ਜਿਆਦਾ ਲੰਬਾ ਚੋੜਾ ਬਰੇਡ ਨਹੀਂ ਹੁੰਦਾ ਸਿਰਫ ਉਹਦੀ ਲਾਈਗੇਸ਼ਨ ਹੁੰਦੀ ਹੈ ਜਾਂ ਉਹਨੂੰ ਬੰਨ ਦਿੰਦੇ ਨੇ ਆਰਟਰੀ ਨੂੰ ਕਿ ਉਹ ਆਪਣੇ ਆਪ ਜਿਹੜੀ ਡਿਸੋਲਵ ਹੋ ਜੇ ਹੁਣ ਉਹਦੇ ਵਿੱਚ ਰੈਕਰੈਂਸ ਰੇਟ ਬੜੀ ਹੈ ਉਹਦੇ ਵਿੱਚ ਰੈਕਰੈਂਸ ਬੜੀ ਹੋ ਜਾਂਦੀ ਹੈ ਕਈ ਵਾਰੀ ਉਹ ਦੁਬਾਰਾ ਚੀਜ਼ ਜਿਹੜੀ ਆ ਜਾਂਦੀ ਹੈ ਹੁਣ ਆਮ ਲੋਕਾਂ ਦੇ ਵਿੱਚ ਇਹ ਚੀਜ਼ ਸ਼ਾਇਦ ਨਹੀਂ ਹੈ ਜਾਂ ਜਾਣਕਾਰੀ ਕਈ ਵਾਰੀ ਨਹੀਂ ਹੋਈ ਉਹਨਾਂ ਨੂੰ ਤੇ ਇਸ ਕਰਕੇ ਉਹ ਉਹਨਾਂ ਨੂੰ ਲੱਗਿਆ ਕਿ ਹਰਨੀਆਂ ਦਾ ਆਪਰੇਟ ਸੀਗਾ ਤੇ ਆਪਰੇਟ ਨਹੀਂ ਕੀਤਾ ਜਿੰਦਾਬਾਦ ਸਾਡੀ ਜੁਰਤੀ ਜਿੰਦਾਬਾਦ ਇਸ ਕਰਕੇ ਇਹ ਸਾਡੇ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਆ ਕੇ ਹੜਤਾਲ ਕੀਤੀ ਹੈ ਸਾਡੇ ਡਾਕਟਰ ਵਿਸ਼ਾਲ ਦੇ ਖਿਲਾਫ ਉਹਨਾਂ ਨੇ ਨਾਰੇਬਾਜ਼ੀਆਂ ਕੀਤੇ ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਉਹਨਾਂ ਨੇ ਤਾਂ ਪੇਸ਼ੰਤ ਦੀ ਵਧੀਆ ਤਰੀਕੇ ਨਾਲ ਆਪਰੇਟ ਕੀਤਾ ਉਹ ਫਿਰ ਕਹਿ ਰਹੇ ਉਹਨਾਂ ਨੇ ਪੈਸੇ ਲਏ ਆ ਕੋਈ ਇਹੋ ਜਿਹੀ ਕੋਈ ਗੱਲ ਵੀ ਤਾਂ ਨਹੀਂ ਹੋਈ ਕਿਉਂਕਿ ਸਾਡੇ ਕੋਲ ਹੁਣ ਬੋਰਡ ਆਫ ਡਾਕਟਰਸ ਦੀ ਜਿਹੜੀ ਬਣੀ ਸੀ ਬੋਰਡ ਆਫ ਡਾਕਟਰਸ ਦਾ ਸਾਡੇ ਕੋਲ ਰਿਜ਼ਲਟ ਆ ਗਿਆ ਜਿਹਨੇ ਦੱਸ ਦਿੱਤਾ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਫਿਰ ਡਾਕਟਰ ਨੂੰ ਡੀਫੇਮ ਕਰਨ ਦੀ ਕਿਉਂ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਡਾਕਟਰ ਸਾਹਿਬ ਨੇ ਆਪਣਾ ਕੰਮ ਬਿਲਕੁਲ ਆਪਣੀ ਤਨਦੇਹੀ ਨਾਲ ਮਿਹਨਤ ਦੇ ਨਾਲ ਕੀਤਾ ਰੇਕਰੈਂਸ ਹੋ ਜਾਂਦੀ ਹੈ ਇਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ ਫਿਰ ਵੀ ਉਹ ਫੋਲੋ ਅਪ ਦਾ ਚੀਜ਼ ਹੈਗੀ ਉਹ ਫੋਲੋ ਅਪ ਕਰਾਂਗੇ ਪਤਾ ਲੱਗੂਗਾ। ਉਹ ਤਾਂ ਸਟ੍ਰਾਈਕ ਆਉਤਾ ਕਦ ਸਟ੍ਰਾਈਕ ਸਾਡੀ ਜਿਹੜੀ ਹੈ ਅੱਜ ਆਪਾਂ 2 ਘੰਟੇ ਦੀ ਕਲਮ ਬੰਦ ਹੜਤਾਲ ਜਿਹੜੀ ਕੀਤੀ ਹੈ ਫਿਰ ਵੀ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹ ਜਿਹੜੀ ਹੈ ਜਿਨ੍ਹਾਂ ਨੇ ਡਾਕਟਰ ਵਿਸ਼ਾਲ ਤੇ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪ੍ਰੈਸ਼ਰ ਬਣਾਇਆ ਜਾ ਰਿਹਾ ਉਹਨਾਂ ਦੇ ਉਹ ਤਾਂ ਕੰਮ ਨਹੀਂ ਕਰ پا ਰਹੇ ਜੇ ਇਹੋ ਜੀ ਕੰਡੀਸ਼ਨ ਰਹਿੰਦੀ ਹੈ ਫਿਰ ਆਪਾਂ ਅੱਗੇ ਵੀ ਹੜਤਾਲ ਜਾਰੀ ਰੱਖਾਂਗੇ ਪੇਸ਼ੈਂਟ ਖਰਾਬ ਹੋ ਰਿਹਾ ਉਹ ਤਾਂ ਕਿੰਦਾ ਰੋ ਪੇਸ਼ੈਂਟ ਜਿਹੜੇ ਆ ਹੁਣ ਦੇਖੋ ਪੇਸ਼ੈਂਟ ਦਾ ਆਪਾਂ ਐਮਰਜੈਂਸੀ ਜਿਹੜੀ ਚਾਲੂ ਰੱਖੀ ਹੋਈ ਹੈ ਜਿਹੜੀ ਓਪੀਡੀ ਸੇਵਾਵਾਂ ਨੇ ਉਹ 2 ਘੰਟੇ ਵਾਸਤੇ ਬੰਦ ਕੀਤੀਆਂ ਸਾਡੇ ਰੋਸ ਵੱਲੋਂ